ਅੱਜ ਮੈਂ ਤੁਹਾਨੂੰ ਟਿਪਸ ਐਂਡ ਟ੍ਰਿਕਸ ਦੇ ਨਾਲ ਮਲਾਈਦਾਰ ਗਾੜ੍ਹੀ ਇੱਕਦਮ ਬਹੁਤ ਹੀ ਟੇਸਟੀ ਖੀਰ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਮਾਲਪੂੜੀਆਂ ਦੀ ਰੈਸਿਪੀ ਜਿਹੜੀ ਅਪਲੋਡ ਹੋ ਚੁੱਕੀ ਹੈ ਤੇ ਬਹੁਤ ਹੀ ਪਰਫੈਕਟ ਬਣਾ ਕੇ ਤਿਆਰ ਕੀਤੇ ਹੋਏ ਆ, ਬਿਨਾਂ ਕਿਸੇ ਗਲਤੀ ਤੋਂ। ਫਸਟ ਟਾਈਮ ਹੀ ਤੁਸੀਂ ਮਾਲਪੂੜੇ ਬਹੁਤ ਹੀ ਵਧੀਆ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਰੈਸਿਪੀ ਅਪਲੋਡ ਹੋ ਚੁੱਕੀ ਹੈ, ਰੈਸਿਪੀ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਹੋਇਆ ਮੈਂ। ਸਭ ਤੋਂ ਪਹਿਲਾਂ ਖੀਰ ਬਣਾਉਣ ਵਾਸਤੇ ਫੁੱਲ ਫੈਟ ਦੁੱਧ ਦਾ ਅਸੀਂ ਯੂਜ਼ ਕਰਾਂਗੇ। ਮੈਂ ਇੱਥੇ ਇੱਕ ਲੀਟਰ ਫੁੱਲ ਫੈਟ ਦੁੱਧ ਲਿਆ ਹੈ ਤੇ ਇਹ ਥੋੜ੍ਹਾ ਜਿਹਾ ਦੁੱਧ ਗਰਮ ਹੋ ਚੁੱਕਾ ਕੋਸਾ ਜਿਹਾ, ਤੇ ਇਹਨੂੰ ਮੈਂ ਦੋ ਤਿੰਨ ਚਮਚੇ ਕੌਲੀ 'ਚ ਕੱਢ ਕੇ ਕੇਸਰ ਦੇ ਧਾਗੇ ਪਾ ਕੇ ਸਾਈਡ ਤੇ ਰੱਖ ਦਿੱਤਾ। ਤੇ ਦੂਸਰੇ ਦੁੱਧ ਨੂੰ ਮੈਂ ਅੱਛੇ ਤਰੀਕੇ ਨਾਲ ਉਬਾਲਾ ਦਵਾ ਲਿਆ ਹੋਇਆ ਹੈ। ਹੁਣ ਤੁਸੀਂ ਦੇਖੋ ਕਿ ਦੁੱਧ ਜਿਹੜਾ ਉਬਲ ਚੁੱਕਾ ਹੈ ਤੇ ਹੁਣ ਅਸੀਂ ਗੈਸ ਨੂੰ ਕਰਨਾ ਬਿਲਕੁਲ ਸਿਮ। ਤੇ ਇਹਦੇ ਵਿੱਚ ਜੋ ਅਸੀਂ ਚਾਵਲ ਭਿਓ ਕੇ ਰੱਖੇ, ਮੈਂ ਅੱਧੀ ਕੌਲੀ ਚਾਵਲ ਭਿਓ ਕੇ ਰੱਖੇ ਹੋਏ ਸੀ ਤੇ ਹੁਣ ਫੁੱਲ ਕੇ ਜਿਹੜੀ ਆ ਪੌਣੀ ਕੁ ਕੌਲੀ ਹੋ ਚੁੱਕੀ ਹੈ। ਇਹਦੇ ਵਿੱਚ ਹੁਣ ਮੈਂ ਐਡ ਕਰ ਦਵਾਂਗੀ। ਖੀਰ ਨੂੰ ਜਦੋਂ ਵੀ ਤੁਸੀਂ ਬਣਾਓ, ਸਿਮ ਗੈਸ ਤੇ ਬਣਾਓਗੇ ਤਾਂ ਮਲਾਈਦਾਰ ਬਹੁਤ ਹੀ ਜ਼ਿਆਦਾ ਸਵਾਦ ਜਿਹੜੀ ਖੀਰ ਆ, ਨਾਰਮਲ ਘਰਾਂ ਦੇ ਵਿੱਚ ਜਿਹੜੀ ਅਸੀਂ ਬਣਾਉਂਦੇ ਆ ਉਸ ਤੋਂ ਵੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਚਾਵਲ ਇੱਥੇ ਮੈਂ ਬਰੀਕ ਯੂਜ਼ ਕੀਤੇ ਹੋਏ ਨੇ ਤੇ ਜੇ ਤੁਸੀਂ ਬਾਜ਼ਾਰ ਦੇ ਵਿੱਚ ਜਾਓਗੇ ਨਾ, ਤੁਸੀਂ ਕਹਿਣਾ ਖੀਰ ਵਾਲੇ ਚਾਵਲ ਦੇ ਦਿਓ, ਤਾਂ ਉਹ ਆਰਾਮ ਨਾਲ ਦੇ ਦੇਣਗੇ ਤੁਹਾਨੂੰ। ਹੁਣ ਇੱਕ ਹੋਰ ਇੱਥੇ ਗਲਤੀ ਕਰਦੇ ਆ ਕਿ ਜਦੋਂ ਅਸੀਂ ਚਾਵਲ ਪਾਉਂਦੇ ਹਾਂ, ਨਾਲ ਹੀ ਅਸੀਂ ਖੰਡ ਪਾ ਦਿੰਦੇ ਹਾਂ। ਮੈਂ ਖੰਡ ਜਿਹੜੀ ਆ ਹਮੇਸ਼ਾ ਐਂਡ ਤੇ ਪਾਉਂਦੀ ਹਾਂ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਰੀਜ਼ਨ ਕੀ ਹੈ ਇਹਦਾ। ਜਦੋਂ ਅਸੀਂ ਕੱਚੇ ਚਾਵਲਾਂ ਦੇ ਵਿੱਚ ਨਾਲ ਹੀ ਅਸੀਂ ਪਾ ਦਿੰਦੇ ਨਾ ਖੰਡ, ਤੇ ਜਿਹੜੇ ਚਾਵਲ ਆ ਉਹ ਪੱਕਣੋਂ ਬੰਦ ਕਰ ਜਾਂਦੇ ਨੇ, ਠੀਕ ਹੈ ਨਾ। ਇਸ ਲਈ ਆਪਾਂ ਜਿਹੜੀ ਖੀਰ ਆ, ਜਦੋਂ ਅੱਛੇ ਤਰੀਕੇ ਨਾਲ ਤੁਹਾਨੂੰ ਲੱਗ ਰਿਹਾ ਚਾਵਲ ਪੱਕ ਗਏ ਹੋਏ ਨੇ, ਤਾਂ ਉਦੋਂ ਤੁਸੀਂ ਖੰਡ ਜਿਹੜੀ ਉਹਦੇ ਵਿੱਚ ਐਡ ਕਰ ਦੇਵੋ। ਤੇ ਹੁਣ ਮੈਂ ਇੱਥੇ ਤਿੰਨ ਚਾਰ ਇਲਾਚੀਆਂ ਨੂੰ ਅੱਛੇ ਤਰੀਕੇ ਨਾਲ ਕੁੱਟ ਕੇ ਵਿੱਚ ਐਡ ਕਰ ਦਿੱਤਾ। ਇਹਦੇ ਨਾਲ ਫਲੇਵਰ ਜਿਹੜਾ ਖੀਰ ਦਾ ਬਹੁਤ ਹੀ ਵਧੀਆ ਆ ਜਾਂਦਾ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਹਦੇ ਨਾਲ ਹੁਣ ਜੋ ਅਸੀਂ ਕੇਸਰ ਵਾਲਾ ਦੁੱਧ ਭਿਓ ਕੇ ਰੱਖਿਆ ਸੀ, ਉਹ ਵੀ ਅਸੀਂ ਐਡ ਕਰ ਦਾਂਗੇ। ਇਹਦੇ ਵਿੱਚ ਮੈਂ ਕੋਈ ਕਲਰ ਨਹੀਂ ਯੂਜ਼ ਕੀਤਾ, ਕੁਝ ਨਹੀਂ ਐਡ ਕੀਤਾ, ਸਿਰਫ ਨੈਚੁਰਲ ਹੀ ਜਿਹੜੀ ਖੀਰ ਬਣਾ ਕੇ ਘਰ ਤਿਆਰ ਕੀਤੀ ਹੈ। ਤੇ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਜ਼ਰੂਰ ਜਾਇਓ, ਕਿਉਂਕਿ ਬਿਲਕੁਲ ਥੱਲੇ ਜਿਹੜੀ ਚਿਪਕੇ ਨਾ। ਤੇ ਹੁਣ ਮੈਂ ਐਡ ਕਰ ਦਿੱਤੀ ਹੈ ਚੀਨੀ। ਤੇ ਚੀਨੀ ਦੇਖੋ, ਮੈਂ ਖੀਰ ਬਣ ਗਈ ਹੋਈ ਹੈ ਤੇ ਤਦ ਮੈਂ ਐਡ ਕੀਤੀ ਹੈ। ਜਦੋਂ ਪ੍ਰੋਪਰ ਖੀਰ ਬਣ ਗਈ ਹੈ ਤੇ ਮੈਂ ਗੈਸ ਨੂੰ ਕਰ ਦਿੱਤਾ ਹੈ ਬੰਦ, ਕਿਉਂਕਿ ਜਿਹੜੀ ਗਰਮ ਗਰਮ ਖੀਰ ਦੇ ਵਿੱਚ ਨਾ ਉਹ ਆਪਣੇ ਆਪ ਹੀ ਚੀਨੀ ਜਿਹੜੀ ਅੱਛੇ ਤਰੀਕੇ ਨਾਲ ਮੈਲਟ ਹੋ ਜਾਏਗੀ ਤੇ ਖੀਰ ਜਦੋਂ ਠੰਡੀ ਹੋ ਜਾਏਗੀ ਹੋਰ ਵੀ ਜ਼ਿਆਦਾ ਸੰਘਣੀ ਹੋ ਜਾਣੀ ਆ। ਤੇ ਨਾਲ ਨਾਲ ਮੈਂ ਜਿਹੜੀ ਚੀਨੀ ਉਹ ਅੱਛੇ ਤਰੀਕੇ ਨਾਲ ਮਿਕਸ ਕਰ ਲਈ ਹੋਈ ਹੈ, ਬਹੁਤ ਹੀ ਵਧੀਆ। ਤੇ ਹੁਣ ਜੋ ਵੀ ਘਰੇ ਤੁਹਾਡੇ ਕੋਲ ਡਰਾਈ ਫਰੂਟ ਅਵੇਲੇਬਲ ਹੈਗੇ ਨੇ, ਉਹ ਤੁਸੀਂ ਐਡ ਕਰ ਦਿਓ। ਮੈਂ ਇੱਥੇ ਕਾਜੂ ਬਦਾਮ ਐਡ ਕੀਤੇ ਹੋਏ ਨੇ। ਤੇ ਖੀਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਹੰਡਰਡ ਪਰਸੈਂਟ ਤੁਹਾਡੀ ਜਿਹੜੀ ਖੀਰ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ।